6 ਦਸੰਬਰ ਨੂੰ ਇੱਕ ਕੋਟਲੀ ਗਾਜਰਾਂ ਪਿੰਡ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀ ਇੱਕ ਲੇਡੀ ਦਾ, ਤੇ ਉਹਦੀ ਇਨਵੈਸਟੀਗੇਸ਼ਨ ਕਰਦੇ ਹੋਏ ਕੇਸ FIR number 302 ਥਾਣਾ ਸ਼ਾਹਕੋਟ ਦੇ ਵਿੱਚ ਅੰਡਰ ਰੈਲੇਵੈਂਟ ਸੈਕਸ਼ਨਸ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ। ਉੱਥੋਂ ਇਹ ਗੱਲ ਸਾਹਮਣੇ ਆਈ ਵੀ ਉਹਦਾ ਜਿਹੜਾ ਹਸਬੈਂਡ ਤੇ ਦੋ ਬੱਚੇ ਵੀ ਸੀ, ਉਹ ਜਿਹੜੇ ਉਹ ਮਿਸਿੰਗ ਸੀਗੇ ਉੱਥੋਂ, ਤੇ ਉਹ ਪਤਾ ਲੱਗਾ ਵੀ ਉਹੀ ਮਰਡਰ ਕਰਕੇ ਚਲਾ ਗਿਆ ਹੈ। ਤੇ ਇਹ ਜਿਹੜੀ ਸ਼ਾਹਕੋਟ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਉਹ ਜਿਹੜਾ ਅਕਿਊਜ਼ਡ ਹੈ, ਉਹਦਾ ਮਰਨ ਵਾਲੀ ਦਾ ਹਸਬੈਂਡ ਰਾਣੀ ਦਾ ਮੁੰਨਾ ਕਾਂਤੀ ਸਨ of Shambhu Kanti, ਵਾਸੀ ਕਿਸ਼ਨਪੁਰਾ, ਆਪਣੇ ਬਿਹਾਰ ਦਾ ਰਹਿਣ ਵਾਲਾ ਹੈ, ਇਹਨੂੰ ਜਿਹੜਾ 12 ਘੰਟੇ ਦੇ ਵਿੱਚ ਵਿੱਚ ਜਿਹੜਾ ਅਰੈਸਟ ਕਰ ਲਿਆ। ਇਹ ਰੀਜ਼ਨ ਇਹ ਸੀਗਾ ਇਸ ਮਰਡਰ ਦਾ ਵੀ ਇਹ ਆਪਣੀ ਵਾਈਫ ਦੇ ਉੱਤੇ ਜਿਹੜਾ ਇਹਨੂੰ ਸੀਗਾ ਡਾਊਟ, ਸ਼ੱਕ ਇਹਨੂੰ ਸੀਗਾ ਵੀ ਸ਼ਾਇਦ ਇਹਦੀ ਵਾਈਫ ਦੇ ਕਿਸੇ ਹੋਰ ਬੰਦੇ ਦੇ ਨਾਲ ਇਲਿਸਿਟ ਰਿਲੇਸ਼ਨ ਹੈ, ਉਸ ਕਰਕੇ ਇਹਨੇ ਜਿਹੜਾ ਉਹਦਾ ਮਰਡਰ ਕੀਤਾ। ਇਸ ਤੋਂ ਇਲਾਵਾ ਜਿਹੜਾ ਚੌਂਕੀ ਇੰਚਾਰਜ ਤਲਵੰਡੀ ਸੰਘੇੜਾ ASI ਬੂਟਾ ਰਾਮ, ਇਹਨਾਂ ਨੇ ਇੱਕ ਮਨੀਸ਼ ਕੁਮਾਰ ਉਰਫ ਲਵਲੀ ਪੁੱਤਰ ਪ੍ਰੇਮ ਲਾਲ ਵਾਸੀ ਧੰਡੋਵਾਲ ਥਾਣਾ ਸ਼ਾਹਕੋਟ, ਇਹਨੂੰ ਜਿਹੜਾ ਹੈ ਇਹਨੂੰ ND ਦਾ ਕੇਸ ਰਜਿਸਟਰ ਕੀਤਾ, ND ਤੇ ਆਰਮਸ ਐਕਟ ਦਾ। ਇਹਦੇ ਕੋਲ ਇੱਕ 315 ਬੋਰ ਦਾ ਜਿਹੜਾ ਕੰਟਰੀ ਮੇਡ ਜਿਹੜਾ ਦੇਸੀ ਪਿਸਤੌਲ ਬਰਾਮਦ ਕੀਤਾ ਹੈ ਤੇ ਨਾਲ ਇਹਦੇ ਜਿਹੜੇ ਹੈ ਕਾਰਟ੍ਰਿਜ ਬਰਾਮਦ ਕੀਤਾ ਹੈ ਔਰ 25,000 ਰੁਪਏ ਜਿਹੜੀ ਡਰੱਗ ਮਨੀ ਹੈ ਉਹ ਵੀ ਰਿਕਵਰ ਕੀਤੀ ਗਈ ਹੈ। ਔਰ ਇਹ ਸਾਰਾ ਜਿਹੜਾ ਸਾਡੇ ਮਾਨਯੋਗ SSP ਸਾਹਿਬ, ਉਹਨਾਂ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕੋਈ ਵੀ ਇਹੋ ਜਿਹਾ ਕ੍ਰਾਈਮ ਜਿਹੜਾ ਹੈ ਉਹਦੇ ਪ੍ਰਤੀ 0% ਟੋਲਰੈਂਸ ਰੱਖਣੀ ਹੈ ਔਰ ਸਵਿਫਟ ਐਕਸ਼ਨ ਕਰਨਾ ਹੈ। ਸੋ ਮਰਡਰ ਵਾਲਾ ਜਿਹੜਾ ਬੰਦਾ ਹੈ ਉਹ ਵੀ ਅਸੀਂ 12 ਘੰਟੇ ਦੇ ਵਿੱਚ ਵਿੱਚ ਜਿਹੜਾ ਅਰੈਸਟ ਕਰ ਲਿਆ। ਐਂਡ ਸੈਕੰਡ ਜਿਹੜਾ ਵਾ ਇਹ ਜਿਹੜਾ ਪਿਸਟਲ ਬਰਾਮਦ ਕੀਤਾ ਹੈ, ਇਹਦੇ ਕੋਲ ਵੀ ਜਿਹੜਾ ਇਹਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਕਿੱਥੋਂ ਇਹਨੇ ਪਿਸਟਲ ਲਿਆਂਦਾ ਸੀਗਾ ਜਾਂ ਇਹ ਕਿਸੇ ਹੋਰ ਵਾਰਦਾਤ ਦੇ ਵਿੱਚ ਯੂਜ਼ ਹੋਇਆ ਜਾਂ ਨਹੀਂ, ਉਹ ਸਾਰਾ ਅੱਗੇ ਜਿਹੜਾ ਅਸੀਂ ਕਰਾਂਗੇ।